ਅਕਾਲੀ ਭਾਜਪਾ ਸਰਕਾਰ ਦਾ ਡ੍ਰੀਮ ਪ੍ਰੋਜੈਕਟ ਨੇੜਲੇ ਪਿੰਡ ਬਾਲਦ ਖੁਰਦ ਦਾ ਆਦਰਸ਼ ਸਕੂਲ ਇੱਕ ਵਾਰ ਫਿਰ ਸੁਰਖੀਆਂ ਵਿੱਚ ਹੈ। ਇੱਥੇ ਪੜ੍ਹਾਉਂਦੇ ਅਧਿਆਪਕਾਂ ਨੂੰ ਕੰਪਨੀ ਵੱਲੋਂ ਤਨਖਾਹ ਨਾ ਮਿਲਣ ਕਾਰਨ ਅੱਜ ਸਕੂਲ ਦੇ ਬਿਆਲੀ ਅਧਿਆਪਕ ਗੈਰ ਹਾਜ਼ਰ ਰਹੇ। ਅਧਿਆਪਕਾਂ ਦੀ ਗੈਰ ਹਾਜ਼ਰੀ ਦੌਰਾਨ ਜਿੱਥੇ ਸਕੂਲ ਦੇ ਬੱਚਿਆਂ ਨੇ ਸਕੂਲ ਵਿੱਚ ਖੂਬ ਹੁੜਦੰਗ ਮਚਾਇਆ, ਉੱਥੇ ਹੀ ਅਧਿਆਪਕਾਂ ਦੀ ਗੈਰ ਹਾਜ਼ਰੀ ਨਾਲ ਬੱਚਿਆਂ ਦੇ ਭਵਿੱਖ ਤੇ ਸਵਾਲੀਆ ਨਿਸ਼ਾਨ ਲੱਗ ਰਿਹਾ ਹੈ। ਸਕੂਲ ਦੀ ਵਾਰਡਨ ਨੇ ਵੀ ਬੱਚਿਆਂ ਨੂੰ ਸੰਭਾਲਣ ਤੋਂ ਹੱਥ ਖੜੇ ਕਰ ਦਿੱਤੇ। ਉਹਨਾਂ ਆਖਿਆ ਕਿ ਇਹਨਾਂ ਬੱਚਿਆਂ ਨੂੰ ਸੰਭਾਲਣਾ ਹੁਣ ਉਸ ਦੇ ਵੱਸ ਦੀ ਗੱਲ ਨਹੀਂ। ਪੁੱਛਣ ਤੇ ਵਾਰਡਨ ਨੇ ਆਖਿਆ ਕਿ ਅਧਿਆਪਕਾਂ ਨੂੰ ਤਨਖਾਹ ਨਾ ਮਿਲਣ ਕਾਰਨ ਉਹ ਅੱਜ ਸਕੂਲ ਤੋਂ ਗੈਰ ਹਾਜ਼ਰ ਹਨ, ਜਿਸ ਕਾਰਨ ਇਹ ਸਾਰੀ ਨੌਬਤ ਆਈ ਹੈ। ਜ਼ਿਕਰਯੋਗ ਹੈ ਕਿ ਪਿਛਲੇ ਅਕਾਲੀ ਭਾਜਪਾ ਸਰਕਾਰ ਵੇਲੇ ਇਹਨਾਂ ਸਕੂਲਾਂ ਨੂੰ ਕੰਪਨੀ ਨਾਲ ਮਿਲ ਕੇ ਡ੍ਰੀਮ ਪ੍ਰੋਜੈਕਟ ਵਜੋਂ ਸੂਬੇ ਭਰ ਵਿੱਚ ਖੋਲ੍ਹਿਆ ਗਿਆ ਸੀ, ਜਿਸ ਦਾ ਮੁੱਖ ਮਕਸਦ ਬੱਚਿਆਂ ਨੂੰ ਮੁਫਤ ਮਿਆਰੀ ਸਿੱਖਿਆ ਦੇਣਾ ਸੀ। ਪਰੰਤੂ ਇਹ ਦੱਸਣਯੋਗ ਹੈ ਕਿ ਇਹਨਾਂ ਸਕੂਲਾਂ ਵਿੱਚ ਅਧਿਆਪਕਾਂ ਨੂੰ ਹੁਣ ਤੱਕ ਤਨਖਾਹਾਂ ਨੂੰ ਲੈ ਕੇ ਕਾਫੀ ਸੰਘਰਸ਼ ਕਰਨਾ ਪਿਆ ਹੈ। ਬਾਲਦ ਖੁਰਦ ਦੇ ਅਧਿਆਪਕਾਂ ਨੂੰ ਤਾਂ ਰੋਡ ਜਾਮ ਤੱਕ ਕਰਨਾ ਪਿਆ ਸੀ। ਉਧਰ ਸਕੂਲ ਕਮੇਟੀ ਦੇ ਡਾਇਰੈਕਟਰ ਮਹਿੰਦਰ ਕੌਰ ਨੇ ਆਖਿਆ ਹੈ ਕਿ ਅੱਜ ਉਹਨਾਂ ਦੇ ਸਕੂਲ ਦੇ ਬਿਆਲੀ ਅਧਿਆਪਕ ਗੈਰ ਹਾਜ਼ਰ ਹਨ ਅਤੇ ਉਹਨਾਂ ਇਹ ਵੀ ਮੰਨਿਆ ਹੈ ਕਿ ਇਹਨਾਂ ਅਧਿਆਪਕਾਂ ਨੂੰ ਪਿਛਲੇ ਤਿੰਨ ਮਹੀਨਿਆਂ ਤੋਂ ਕੰਪਨੀ ਤੇ ਸਰਕਾਰ ਵੱਲੋਂ ਤਨਖਾਹ ਨਹੀਂ ਦਿੱਤੀ ਗਈ। ਉਹਨਾਂ ਦਾ ਗੁੱਸਾ ਜਾਇਜ਼ ਹੈ, ਪਰ ਇਹਨਾਂ ਅਧਿਆਪਕਾਂ ਨੂੰ ਬਿਨਾਂ ਦੱਸੇ ਸਕੂਲ ਚੋਂ ਗੈਰ ਹਾਜ਼ਰ ਹੋਣਾ ਬੱਚਿਆਂ ਦੇ ਭਵਿੱਖ ਲਈ ਖਤਰਾ ਹੈ। ਉਹਨਾਂ ਆਖਿਆ ਹੈ ਕਿ ਗੈਰ ਹਾਜ਼ਰ ਰਹੇ ਅਧਿਆਪਕਾਂ ਖਿਲਾਫ ਵਿਭਾਗੀ ਕਾਰਵਾਈ ਲਈ ਕੰਪਨੀ ਅਤੇ ਸਰਕਾਰ ਨੂੰ ਲਿਖਿਆ ਜਾਵੇਗਾ। ਉਕਤ ਮਾਮਲੇ ਨੂੰ ਧਿਆਨ ਵਿੱਚ ਲਿਆਉਣ ਤੇ ਦਿਨੇਸ਼ ਬਾਂਸਲ, ਹਲਕਾ ਇੰਚਾਰਜ ਆਮ ਆਦਮੀ ਪਾਰਟੀ ਨੇ ਮੀਡੀਆ ਨੂੰ ਨਾਲ ਲੈ ਕੇ ਸਕੂਲ ਦਾ ਦੌਰਾ ਕੀਤਾ ਤੇ ਹਾਲਾਤਾਂ ਦਾ ਜਾਇਜ਼ਾ ਲਿਆ। ਇਸ ਮੌਕੇ ਸ਼੍ਰੀ ਬਾਂਸਲ ਨੇ ਆਖਿਆ ਕਿ ਇਸ ਤਰ੍ਹਾਂ ਬੱਚਿਆਂ ਦੀ ਪੜ੍ਹਾਈ ਪ੍ਰਭਾਵਿਤ ਕਰਕੇ ਅਧਿਆਪਕਾਂ ਵੱਲੋਂ ਸਕੂਲ ਵਿੱਚ ਗੈਰ ਹਾਜ਼ਰ ਹੋਣਾ ਇੱਕ ਬਹੁਤ ਹੀ ਗੰਭੀਰ ਮਾਮਲਾ ਹੈ। ਨਾਲ ਹੀ ਉਹਨਾਂ ਨੇ ਸਰਕਾਰ ਤੋਂ ਅਧਿਆਪਕਾਂ ਨੂੰ ਸਮੇਂ ਸਿਰ ਤਨਖਾਹਾਂ ਦੇਣ ਦੀ ਵੀ ਜ਼ੋਰਦਾਰ ਮੰਗ ਕੀਤੀ ਤਾਂ ਜੋ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਨਾ ਹੋ ਸਕੇ। Azad Tv News ਦੇ ਲਈ ਭਵਾਨੀਗੜ੍ਹ ਤੋਂ ਰਵੀ ਆਜ਼ਾਦ ਦੀ ਰਿਪੋਰਟ।
ਹਾਲਾਤ?
ਸਾਡੇ ਸਕੂਲ ਦਾ ਹਾਲਾਤ ਤਾਂ ਠੀਕ ਹੈ, ਬਟ ਸਾਡੇ ਟੀਚਰਸ ਨੂੰ ਨਾ ਤਾਂ ਸੈਲਰੀਜ਼ ਮਿਲ ਰਹੀਆਂ ਨੇ, ਤਾਂ ਕਰਕੇ ਉਹ ਸਕੂਲ ਨਹੀਂ ਆ ਰਹੇ। ਨਾ ਸਾਨੂੰ ਡਰੈਸਿਸ ਮਿਲ ਰਹੀਆਂ ਨੇ ਔਰ ਨਾ ਹੀ ਸਾਨੂੰ ਨੋਟਬੁੱਕਸ ਔਰ ਬੁੱਕਸ ਮਿਲ ਰਹੀਆਂ ਨੇ। ਜਿਸ ਕਰਕੇ ਸਾਡੀ ਪੜ੍ਹਾਈ ਠੀਕ ਹੈ, ਬਟ ਟੀਚਰ ਨੂੰ ਅਗਰ ਸੈਲਰੀ ਨਹੀਂ ਮਿਲੇ, ਸਾਨੂੰ ਸਕੂਲ ਕਿਵੇਂ ਪੜ੍ਹਾਉਣਗੇ ਉਹ?
ਪੜ੍ਹਾਈ ਦਾ ਕੀ ਹਾਲ ਹੈ ਤੁਹਾਡਾ?
ਅਗਰ ਟੀਚਰ ਨੂੰ ਸੈਲਰੀ ਮਿਲੇ ਤਾਂ ਬੈਟਰ ਹੈ ਸਾਡੇ ਸਕੂਲ।
ਪੜ੍ਹਾਈ ਦਾ ਤਾਂ ਥੋੜਾ ਨੁਕਸਾਨ ਹੋ ਰਿਹਾ।
ਹਾਂਜੀ ਸਰ।
ਸਾਨੂੰ ਪਿਛ- ਅ, ਪਿਛਲੇ ਸਾਲਾਂ ਦੀਆਂ ਬੁੱਕਸ ਸਾਰੀਆਂ ਪੁਰਾਣੀਆਂ ਮਿਲ ਰਹੀਆਂ, ਕੋਈ ਨਵੀਂ ਬੁੱਕਸ ਮਿਲੀ, ਕੋਈ ਡਰੈਸ ਨਹੀਂ ਮਿਲੀ ਹੈਗੀ ਸਾਨੂੰ ਅਤੇ ਸਾਡੀ ਪੜ੍ਹਾਈ 'ਤੇ ਵੀ ਬਹੁਤ ਨੁਕਸਾਨ ਹੋ ਰਿਹਾ। ਸਾਡੀ ਬੋਰਡ ਦੀ ਕਲਾਸ ਹੈ, ਸਾਨੂੰ ਅੱਗੇ ਜਾਣ 'ਚ ਬਹੁਤ ਮੁਸ਼ਕਿਲ ਹੋ ਗਈ। ਸਾਡੇ ਨੰਬਰ ਨਹੀਂ ਆਉਣਗੇ ਜਦ ਟੀਚਰਸ ਨਹੀਂ ਸਕੂਲ ਆ ਰਹੇ ਸਨ, ਅਸੀਂ ਪੜ੍ਹਾਂਗੇ ਕਿਵੇਂ? ਸਾਡੀ ਪੜ੍ਹਾਈ 'ਤੇ ਬਹੁਤ ਨੁਕਸਾਨ ਹੋ ਰਿਹਾ। ਦੂਸਰੇ ਬੱਚੇ ਅਸੀਂ ਚਾਹੁੰਦੇ ਹਾਂ ਵੀ ਟੀਚਰ ਦੀ ਸੈਲਰੀ ਆਵੇ ਅਤੇ ਟੀਚਰ ਸਾਨੂੰ ਸਕੂਲ ਆ ਕੇ ਪੜ੍ਹਾਉਣ ਅਤੇ ਸਾਡੀ ਪੜ੍ਹਾਈ ਦਾ ਕੋਈ ਨੁਕਸਾਨ ਨਾ ਹੋਵੇ ਕੋਈ।
ਕੀ ਮੰਗ ਕਰਦੇ ਹੋ ਤੁਸੀਂ?
ਜਦ
ਹਾਂ ਵੀ ਕਿਵੇਂ ਖੱਪ ਆ ਰਹੇ ਹੋ ਅੱਜ?
ਜਦ ਮਾਸਟਰ ਨਾ ਹੋਵੇ ਜੀ ਤਾਂ ਉਹਦੇ ਕਾਪੀ ਪੈਂਦੀ ਆ।
ਅੱਛਾ।
ਸਰ, ਅਸੀਂ ਬਹੁਤ ਔਖੇ ਹੈ ਜੀ, ਬੱਚਿਆਂ ਨੂੰ ਸੰਭਾਲੀਏ ਕਿ ਅਸੀਂ ਕੰਮ ਕਰੀਏ ਜੀ? ਅਸੀਂ ਆਂਟੀਆਂ ਜੀ ਸਕੂਲ ਦੀਆਂ, ਸਾਨੂੰ ਜਿਹੜਾ ਕੰਮ ਕਰਨਾ ਪੈਣਾ ਜੀ ਅਸੀਂ ਉਹ ਕਰ ਸਕਦੇ ਹਾਂ ਨਾ। ਤੇ ਹੁਣ ਸਾਡਾ ਅੱਜ ਦੇਖੋ ਹਾਲ ਕੀ ਹੋ ਰਿਹਾ ਜੀ, ਟੀਚਰ ਆਏ ਨਹੀਂ ਹੈਗੇ।
ਅੱਛਾ,
ਅਸੀਂ ਕੀ ਕਰੀਏ ਜੀ, ਬੱਚੇ ਕਿਵੇਂ ਸੰਭਾਲੀਏ ਅਸੀਂ?
ਬੱਚੇ ਕੰਟਰੋਲ ਤੋਂ ਵੀ ਖੱਪ ਪਾ ਰਹੇ ਨੇ ਬਹੁਤ।
ਬੁਰਾ ਹਾਲ ਹੈ ਜੀ ਬੱਚਿਆਂ ਦਾ, ਬਾਹਲਾ ਬੁਰਾ ਹਾਲ ਹੋ ਰਿਹਾ, ਖੱਪ ਪੈ ਰਹੀ ਹੈ ਜੀ ਜਮੀ। ਟੀਚਰ ਪਤਾ ਨਹੀਂ ਜੀ ਕੀ ਇਹਨਾਂ ਨੂੰ ਪੇਮੈਂਟ ਦੀ ਪ੍ਰੋਬਲਮ ਹੋ ਰਹੀ ਹੈ ਜੀ, ਪੇਮੈਂਟ ਨਹੀਂ ਆ ਰਹੀ, ਆਂਟੀਆਂ ਦੀ ਵੀ ਨਹੀਂ ਆ ਰਹੀ। ਸਾਡਾ ਬਹੁਤ ਬੁਰਾ ਹਾਲ ਹੈ ਜੀ।
ਸਰ, ਟੀਚਰਸ ਵੱਲੋਂ ਇੱਕ ਡਿਮਾਂਡ ਚੱਲ ਰਹੀ ਸੀ ਸੈਕੰਡ ਸੈਟਰਡੇ ਦੇ ਆਫ ਦੀ ਨਾ, ਸਾਰੇ ਸੈਟਰਡੇ we of ਹੋਣ, ਜੋ ਕਿ ਪੋਸੀਬਲ ਨਹੀਂ ਹੈ। ਅਕੋਰਡਿੰਗ ਟੂ ਨੋਰਮ ਦੂਜਾ ਸ਼ਨੀਵਾਰ ਹੀ ਆਫ ਕੀਤਾ ਜਾ ਸਕਦਾ ਹੈ ਤੇ ਬਾਕੀ ਸਾਰੇ ਵਰਕਿੰਗ ਹੀ ਹੁੰਦੇ ਆ।
ਤੇ ਕਿੰਨੇ ਟੀਚਰ ਗੈਰ ਹਾਜ਼ਰ ਅੱਜ?
ਸਰ, ਅੱਜ ਬਿਆਲੀ ਟੀਚਰ ਹੈ ਜੋ ਗੈਰ ਹਾਜ਼ਰ ਹੈ ਸਕੂਲ ਦੇ ਵਿੱਚੋਂ।
ਤੇ ਸੈਲਰੀ ਕਿੰਨੀ ਦੇਰ ਤੋਂ ਨਹੀਂ ਮਿਲੀ ਇਹਨਾਂ ਨੂੰ?
ਅ, ਅਕਤੂਬਰ ਤੱਕ ਇਹਨਾਂ ਨੂੰ ਸੈਲਰੀ ਇਹਨਾਂ ਦੇ ਅਕਾਊਂਟਸ ਦੇ ਵਿੱਚ ਜਾ ਚੁੱਕੀ ਹੈ। ਤਿੰਨ ਮੰਥ ਜਿਹੜੀ ਹੈ ਉਹ ਸੈਲਰੀ ਪੈਂਡਿੰਗ ਹੈ।
ਤੇ ਸੈਲਰੀ ਦਾ ਹੀ ਪ੍ਰੋਟੈਸਟ ਕਿਹਾ ਜਾ ਸਕਦਾ?
ਸਰ, ਕਹਿ ਸਕਦੇ ਹਾਂ, ਉਹ ਵੀ ਇੱਕ ਰੂਪ ਦੇ ਸਕਦੇ ਹਾਂ ਕਿ ਇਹਦੇ ਵਿੱਚ ਉਸ ਚੀਜ਼ ਨੂੰ ਸ਼ੋਅ ਕਰਨ ਦੇ ਲਈ ਵੀ ਕਿਸੇ ਤਰ੍ਹਾਂ ਸਾਹਮਣੇ ਲਿਆਂਦਾ ਜਾ ਸਕੇ।
ਫਿਰ ਜਿਹੜੇ ਇੰਨੇ ਟੀਚਰ ਲਾਪਤਾ ਨੇ ਅੱਜ, ਉਹਨਾਂ ਦਾ ਕੀ ਕਾਰਵਾਈ ਕਰ ਰਹੇ ਹੋ ਤੁਸੀਂ?
Sir, obviously according to norms physically present ਹੋਣਾ ਜ਼ਰੂਰੀ ਹੈ। ਉਹਨਾਂ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਰਿਟਨ ਜਾਂ ਕੋਈ ਐਪਲੀਕੇਸ਼ਨ ਅਪਲਾਈ ਨਹੀਂ ਕੀਤੀ ਤੇ ਆਬਵੀਅਸਲੀ ਉਹ ਰਜਿਸਟਰ ਤੇ ਐਬਸੈਂਟੀ ਮਾਰਕ ਹੋਣਗੇ।
ਕਿਉਂਕਿ ਤਿੰਨ ਮਹੀਨੇ ਤੋਂ ਇਹਨਾਂ ਨੂੰ ਸੈਲਰੀ ਨਹੀਂ ਮਿਲੀ, ਪਤਾ ਕੀਤਾ ਉਹਨਾਂ ਦਾ ਵੀ ਕਿ- ਕਿਸ ਹਾਲਤ 'ਚ ਨੇ ਉਹ?
ਸਰ, ਰੋਜ਼ ਮਿਲਦੇ ਆ ਜੀ। ਆਬਵੀਅਸਲੀ ਮੀਟਿੰਗਸ ਹੁੰਦੀਆਂ ਰਹਿੰਦੀਆਂ, ਵਿਦ ਐਸਐਮਸੀ ਕਮੇਟੀ the presence ਦੇ ਵਿੱਚ ਵੀ ਸਟਾਫ ਨਾਲ ਮੀਟਿੰਗ ਹੁੰਦੀ ਰਹਿੰਦੀ ਹੈ ਤੇ ਜਿਹਦੇ ਵਿੱਚ ਉਹਨਾਂ ਨੂੰ ਇਹ ਚੀਜ਼ ਚਾਨਣੇ 'ਚ ਲਈ ਜਾਂਦੀ ਹੈ ਕਿ ਟ੍ਰਿਪਲ ਪੀ ਮੋਡ ਦੇ ਅਕੋਰਡਿੰਗ ਮੈਨੇਜਮੈਂਟ ਆਪਣੇ ਸਾਰੇ ਨੋਰਮਸ ਪੂਰੇ ਕਰ ਰਹੀ ਹੈ ਤੇ ਥੋੜੀ ਫਾਈਨੈਂਸ਼ੀਅਲੀ ਸਾਨੂੰ ਸਿੱਖਿਆ ਵਿਭਾਗ ਵੱਲੋਂ ਪ੍ਰੋਬਲਮ ਆ ਰਹੀ ਹੈ।
ਨਹੀਂ ਮੈਡਮ।
ਸੰਗਰੂਰ ਦੇ ਲੋਕਾਂ ਨੇ ਮੈਨੂੰ ਇੱਥੇ ਓਪੋਜੀਸ਼ਨ ਦਾ ਦਰਜਾ ਦਿੱਤਾ ਸੀ। ਸੰਗਰੂਰ ਦੇ ਵਿੱਚ, ਪੰਜਾਬ ਦੇ ਵਿੱਚ ਸਾਡੀ ਪਾਰਟੀ ਓਪੋਜੀਸ਼ਨ ਦੇ ਵਿੱਚ ਹੈਗੀ, ਵਿਰੋਧੀ ਧਿਰ ਦੀ ਭੂਮਿਕਾ ਨਿਭਾ ਰਹੀ ਹੈ। ਇਹਨਾਂ ਬੱਚਿਆਂ ਵਾਸਤੇ ਹੀ ਅਸੀਂ ਸਤਾਰਾਂ ਚ ਲੜਾਈ ਲੜੀ ਸੀ। ਮੈਂ ਵੀ ਇਲੈਕਸ਼ਨ ਲੜੀ ਸੀ ਜਿਹੜੀ ਬੱਚਿਆਂ ਵਾਸਤੇ ਲੜੀ ਸੀ, ਬੱਚਿਆਂ ਦੇ ਭਵਿੱਖ ਵਾਸਤੇ ਬਣੀ ਸੀ। ਔਰ ਇਹਨਾਂ ਬੱਚਿਆਂ ਵਾਸਤੇ ਅਸੀਂ ਸੜਕਾਂ ਦੇ ਉੱਤੇ ਅੰਦੋਲਨ ਕੀਤਾ ਹੈ। ਆਦਰਸ਼ ਸਕੂਲ ਦੀ ਦੇ ਵਿੱਚ ਆਪਾਂ ਜਦੋਂ ਕੈਪਟਨ ਦੀ ਸਰਕਾਰ ਬਣੀ ਹੈ, ਉਸ ਟਾਈਮ ਤੇ ਸਕੂਲ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਆਮ ਆਦਮੀ ਪਾਰਟੀ ਨੇ ਇਹਨਾਂ ਬੱਚਿਆਂ ਨਾਲ ਸਕੂ- ਸੜਕਾਂ ਦੇ ਉੱਤੇ ਬੈਠ ਕੇ ਸੰਘਰਸ਼ ਕੀਤਾ ਸੀਗਾ ਔਰ ਇਸ ਸਕੂਲ ਨੂੰ ਬਚਾਉਣ 'ਚ ਕਾਮਯਾਬ ਰਹਿ ਗਏ ਸੀ।
ਤੇ ਫਿਰ ਇਹਨਾਂ ਨੂੰ ਸੈਲਰੀ ਕੀ ਹੈ ਜੀ, ਪ- ਪਤਾ ਕੀਤਾ ਤੁਸੀਂ ਉਰੇ ਆ ਕੇ?
ਔਰ ਇਸ ਸਕੂਲ ਨਾਲ ਅਸੀਂ ਡੇ ਟੂ ਡੇ ਜੁੜੇ ਹੋਏ ਹਾਂ। ਹੁਣ ਵੀ ਇੱਥੇ ਅ, ਟੀਚਰਾਂ ਦੀਆਂ ਤਨਖਾਹਾਂ ਨੂੰ ਲੈ ਕੇ ਸਮੱਸਿਆਵਾਂ ਚੱਲ ਰਹੀਆਂ ਨੇ। ਅੱਜ ਵੀ ਸਾਨੂੰ ਪਤਾ ਲੱਗਿਆ ਸੀ ਕਿ ਬਿਆਲੀ ਤਰਤਾਲੀ ਟੀਚਰ ਇੱਥੋਂ ਅੱਜ ਮਿਸਿੰਗ ਨੇ ਜਾਂ ਇਹ ਕਹਿ ਲਓ ਛੁੱਟੀ ਕਰ ਚੁੱਕੇ ਨੇ ਅੱਜ। ਤਾਂ ਇਹਨਾਂ ਬੱਚਿਆਂ ਦੀ ਪੜ੍ਹਾਈ ਜਿਹੜੀ ਖਰਾਬ ਹੋ ਰਹੀ ਹੈ, ਉਹਦੇ ਰਿਗਾਰਡਿੰਗ ਅਸੀਂ ਪ੍ਰਿੰਸੀਪਲ ਸਾਹਿਬ ਨੂੰ ਮਿਲਣ ਆਏ ਸੀਗੇ, ਉਹਨਾਂ ਨੂੰ ਪੁੱਛਣ ਆਏ ਸੀ, ਕਿਉਂਕਿ ਪੇਪਰ ਸਿਰ ਤੇ ਨੇ ਤੇ ਟੀਚਰ ਜੇ ਸਕੂਲ 'ਚ ਨਹੀਂ ਆਣਗੇ ਤਾਂ ਕਿਵੇਂ ਕੰਮ ਚੱਲੂਗਾ? ਔਰ ਟੀਚਰਸ ਵਾਸਤੇ ਵੀ ਹੈ ਵੀ ਦੇਖੋ, ਤਿੰਨ ਚਾਰ ਮਹੀਨੇ ਦੀ ਅਗਰ ਟੀਚਰਸ ਨੂੰ ਤਨਖਾਹ ਨਹੀਂ ਮਿਲੂਗੀ ਤਾਂ ਉਹਨਾਂ ਦੇ ਘਰ ਵੀ ਕਿਵੇਂ ਚੱਲਣਗੇ?
ਤੇ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਅਸੀਂ ਸਰਕਾਰ ਨੂੰ ਇਹੀ ਕਰਦੇ ਹਾਂ ਕਿ ਸਕੂਲਾਂ ਨੂੰ ਚਲਾਓ, ਬੰਦ ਨਾ ਕਰੋ, ਕਿਉਂਕਿ ਜਿਹੜੀਆਂ ਸਕੂਲਾਂ ਦੀਆਂ ਨੀਤੀਆਂ ਨੇਗੀਆਂ, ਬੱਚਿਆਂ ਨੂੰ ਪੜ੍ਹਾ ਜੇ ਪੜ੍ਹਾ ਲਾਂਗੇ ਤਾਂ ਉੱਪਰ ਲੈ ਜਾਂਗੇ। ਔਰ ਕੈਪਟਨ ਸਰਕਾਰ ਬਜਟ ਦੇ ਵਿੱਚੋਂ ਕੁਛ ਨਾ ਕੁਛ ਸਕੂਲਾਂ ਵਾਸਤੇ, ਐਜੂਕੇਸ਼ਨ ਦੇ ਵਾਸਤੇ ਦਿੱਲੀ ਸਰਕਾਰ ਨੂੰ ਦੇਖਦੇ ਹੋਏ, ਜਿਵੇਂ ਦਿੱਲੀ ਦੇ ਵਿੱਚ ਸਾਡਾ ਚੌਵੀ ਪਰਸੈਂਟ ਬਜਟ ਦਿੱਲੀ ਸਰਕਾਰ ਦਾ ਐਜੂਕੇਸ਼ਨ ਦੇ ਉੱਤੇ ਹੈ, ਪੰਜਾਬ ਦੇ ਵਿੱਚ ਵੀ ਵੱਧ ਤੋਂ ਵੱਧ ਬਜਟ ਹੈ ਜਿਹੜੀ ਸਿੱਖਿਆ ਦੇ ਉੱਤੇ ਹੋਣਾ ਚਾਹੀਦਾ ਹੈ।